ਏਰੀਏ ਦੀ ਸ਼ਾਨ।
ਇਹ ਦੇਵਾਂਗੇ ਬਈ 1.25 ਦੀ ਝੋਟੀ ਆਪਾਂ।
1,25,000 ਦੀ ਪੱਕੀ ਗੱਲ।
ਦੁੱਧ 14-15 ਪਾਊਗੀ ਗਾਰੰਟੀ ਵਾਲਾ, ਮੜੀ ਨੇੜੇ ਹੋ ਕੇ ਵਿਖਾ ਦੇ ਵਿੱਚੋਂ ਪੂਰੀ।
ਹਾਏ ਹਾਏ ਹਾਏ, ਨਹੀਂ ਪੱਕੀ ਗੱਲ ਆ ਨਾ, ਇਹਨਾਂ ਦੀ ਦੇ ਦੇ।
ਹਾਂ ਹਾਂ,
ਛੋੜ ਕਿੰਨੀ ਕਰੇਗਾ
ਬਸ 1500 ਛੋੜ ਕਰ ਦਾਂਗੇ
ਮੇਰੇ ਕਰਕੇ ਅੱਜ ਇਹਦੇ ਵਿੱਚੋਂ? ਕਹਦੇ ਵੀ ਸਾਬੇ ਤੇਰੇ ਕਰਕੇ ਨਹੀਂ ਛੋੜ ਆ।
ਬਾ ਯਾਰ, 2000 ਛੋੜ ਕਰ ਦਾਂਗੇ।
ਲੈ ਠੀਕ ਆ ਬਈ, ਲੈ ਮਿੱਤਰੋ 2000 ਰੁਪਇਆ ਛੋੜ ਵੀ ਮੰਨ ਲਾ 1,23,000 ਦੀ ਦੇ ਦਿਆਂਗੇ, ਹਨਾ ਬਾਈ?
ਥੱਲੇ ਜੇ ਮਾੜੀ ਮਾਰ। ਹਾਂ, ਵੱਡੀ ਝੋਟੀ ਆ ਨਾਲੇ।
ਠੀਕ, ਹਾਂ ਪੂਰੀ ਜ਼ਬਰਦਸਤ ਆ। ਅੱਛਾ ਬਾਈ, ਇਹ ਹੋ ਗਈ ਆਪਣੀ ਵੀ ਮੰਨ ਲਾ ਸਾਹੀਵਾਲ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤਾਂ ਚੀਜ਼ ਆ ਇੱਕ, ਹਨਾ?
ਲੈ ਲੈ, ਕੋਈ ਚੋਈ ਜਾਵੇ।
ਇਹ ਮੈਨੂੰ ਪਤਾ ਤੇਰੇ ਕੋਲੇ ਬਹੁਤ ਚਿਰ ਦੀ ਗਾਂ ਇਹ, ਤੇ ਤੂੰ ਵੇਚਦਾ ਵੀ ਨਹੀਂ।
ਹਾਂ, ਇਹ ਬੱਚੇ ਅਸੀਂ ਜਦੋਂ ਦੂਜੇ ਮਈਆਂ ਦੇ ਬੱਚੇ ਵੀ ਇਹਨੂੰ ਚੰਗਾ ਦੇਈਦੇ ਆ, ਹਿਲਦੀ ਨਹੀਂ, ਸਾਰੇ ਛੱਡਦੇ ਭਲਾ ਛੀਏ ਦੇ ਛੀਏ ਸੱਤੇ।
ਅੱਛਾ ਇਹਨੂੰ ਠੀਕ ਆ। ਅੱਛਾ ਇਹ ਮੈਨੂੰ ਅੱਜ ਇਹ ਕੱਚੀ ਆ ਹਜੇ 20 ਦਿਨ, ਇਹ ਤਿਆਰ ਕਰਕੇ ਦੇ ਦੇਗਾ ਕਿ ਹੁਣ ਵੀ ਕੋਈ ਲੈ ਲੇ?
ਹਾਂ, ਜੇ ਹੁਣ ਲੈ ਲੂ ਕੋਈ, ਹੁਣ ਨਹੀਂ ਬਾਬਾ ਤਿਆਰ ਕਰਕੇ ਵੀ ਦੇ ਦਾਂਗੇ ਚਵਾ ਕੇ।
ਹੁਣ ਕਿੰਨੇ ਦੀ ਦੇ ਦੇਗਾ?
ਹੁਣ ਆਪਾਂ ਦੇ ਦਾਂਗੇ 50,000 ਦੀ ਅੱਜ, ਤਿਆਰ ਕਰਕੇ ਦੁੱਧ 12-13 ਕਿਲੋ 14 ਚਵਾ ਕੇ ਫਿਰ 65 ਦੀ ਦੇਵਾਂਗੇ।
ਅੱਜ 50,000 ਦੀ ਦੇ ਦੇਗਾ। ਹਾਂ ਠੀਕ ਆ ਬਈ। ਲੈ ਬਾਈ ਇੱਕ ਵਾਰੀ ਗੇੜਾ ਕਢਾ ਦੇ ਯਾਰ ਸਾਹੀਵਾਲ ਦਾ।
ਮਾਲਕ ਵੀਰੇ ਰਿੰਗ ਬਦਲ।
ਤੇ ਮਤਲਬ ਕੁਆਲਿਟੀ ਵੇਖੋ ਗਾਂ ਦੇ ਵਿੱਚ ਕਿਰਾਂ ਦੀ ਬਾਈ, ਕਿਆ ਬਾਤ ਹੈ। ਬਣਦੇ ਬਾਈ 50,000 ਚ ਮੇਰੇ ਕਰਕੇ ਛੋਟ ਕਿੰਨੀ ਕਰ ਦੇਗਾ ਦੀ? ਵੀ ਮੈਂ ਤੈਨੂੰ ਅਗਲਾ ਕਹਿੰਦਾ ਨਹੀਂ, ਟੈਂਪੂ ਤੇ ਚੜਾਉਣ ਆਊਗਾ ਸਿੱਧਾ।
ਬਸ 2000 ਛੱਡ ਦੂੰ।
2000, 48,000 ਦੀ।
ਹਾਂ, ਬਹੁਤ ਜ਼ਿਆਦਾ ਚੰਗੀ ਸਰਜੂਆ ਅੱਜ ਦੀ ਘੜੀ ਦਾ ਆਪਾਂ ਇੰਨੇ ਦੀ ਦੇ ਦਾਂਗੇ ਯਾਰ, 45 ਦੀ ਤਾਂ ਨਹੀਂ ਦੇਣੀ, ਇਹ ਤੋਂ ਵੱਧ ਤਾਂ ਲੱਗੇ ਵੇ, ਕੱਲ ਹੀ ਲਾਉਂਦੇ ਸੀ ਵੇਚਣ ਵਾਲੇ ਬੰਦੇ ਨਾਲੇ ਦਿੱਤੀ ਨਹੀਂ।
45,000 ਨਾਲ ਸਰ ਜੂਗਾ? 45 ਦੀ ਦੇ ਦੇਗਾ? ਦੇ ਦੇ ਯਾਰ, ਐਂ ਕਰ, ਐ ਨਾ ਕਰ ਯਾਰ ਬਾਈ ਬਣ ਕੇ ਮੇਰੇ ਕਰਕੇ।
ਢਿੱਲਾਂ ਢੁੱਲਾਂ ਵੇਖ ਲੈ, ਲੇਵਾ ਬਹੁਤ ਲਾਉਂਦੀ, ਨੇੜੇ ਹੋ ਕੇ ਬਾਈ ਨੂੰ ਕਿ ਭਲਾ ਵਿਖਾ ਦੇ ਥੱਲਿਓਂ।
ਹਾਂ ਫਿਰ ਮੈਨੂੰ ਦੱਸੀ ਮਾੜਾ ਕਿੰਨੇ ਦੀ ਫਿਰ? ਹਾਂ ਨਾ ਨਾ ਯਾਰ, ਐ ਨਾ ਕਰ, 47,000 ਦੀ।
ਬਸ ਦੋ ਛੱਡੂ 50 ਚੋਂ ਯਾਰ, ਹੋਰ 1000 ਛੱਡ ਦੂੰ ਤੇਰੇ ਵਾਸਤੇ ਬਸ।
ਚੱਲ 46 ਦੀ ਹੋ ਗਈ ਯਾਰ, ਨਿਬੜ ਗਿਆ ਕੰਮ।
ਬਸ ਠੀਕ।
ਲੈ ਵੀ ਮਿੱਤਰੋ 46,000 ਦੀ ਲੈ ਜਾ ਜੇ ਗਾਂ। ਠੀਕ ਆ ਪੀਤੇ ਬਾਈ।
ਸਤਿ ਸ਼੍ਰੀ ਅਕਾਲ।
ਨੰਬਰ ਜੀ ਸਾਰਿਆਂ ਭਰਾਵਾਂ ਨੂੰ ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਆਨੰਦ ਮਾਣਦਾ ਪਿੰਡ ਮਿੱਤਰੋ ਕਾਲੇਕੇ। ਕਾਲੇਕੇ ਪਿੰਡ ਦੇ ਵਿੱਚ ਤੇ ਪੀਤੇ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ, ਜਿੰਦਾ ਚੰਗੀਆਂ ਮੱਝਾਂ ਲਿਆਉਣ ਦੇ ਵਿੱਚ, ਚੰਗੇ ਜਾਨਵਰ ਲਿਆਉਣ ਦੇ ਵਿੱਚ, ਵਪਾਰ ਲੈਣ ਦੇ ਵਿੱਚ ਬਹੁਤ ਵੱਡਾ ਨਾਮ ਨਾ। ਅੱਜ ਉਸ ਭਰਾ ਦੇ ਕੋਲੋਂ ਆਪਾਂ ਤੁਹਾਨੂੰ ਜਾਨਵਰ ਦਿਖਾਉਣੇ ਆ ਚੜ੍ਹਦੀ ਤੋਂ ਚੜ੍ਹਦੇ ਮਿੱਤਰੋ ਦੇ ਜਾਨਵਰ ਹੋਣਗੇ 5 ਤੋਂ 6। ਹਰਿਆਣੇ ਦੀਆਂ ਝੋਟੀਆਂ ਵਿਖਾ ਦੇਣੀਆਂ ਤੁਹਾਨੂੰ ਟੌਪ ਕਲਾਸ 3 4 1 ਵਿਖਾ ਦੇਣੀ ਤੁਹਾਨੂੰ ਪੰਜਾਬ ਦੀ ਆਨ ਤੇ ਸ਼ਾਨ ਨੀਲੀ ਰਾਵੀ ਨਸਲ ਦੀ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਤੇ ਪੀਤੇ ਬਾਈ ਨੂੰ ਮਿਲਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਪੀਤੇ ਬਾਈ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਠੀਕ ਆ ਵੀਰੇ, ਵਧੀਆ, ਸਾਰੇ ਠੀਕ ਹੈ ਜੀ।
ਘਰ ਪਰਿਵਾਰ ਵੀਰੇ? ਚਲੋ ਸ਼ੁਕਰ ਆ। ਅੱਛਾ ਪੀਤੇ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲ?
ਆ ਬਾਈ 6-7 ਕ ਜਾਨਵਰ ਆ ਅੱਜ ਤਾਂ।
ਠੀਕ ਆ। ਅੱਛਾ ਪੀਤੇ ਬਾਈ, ਅੱਜ ਹਰਿਆਣੇ ਦੀਆਂ ਕਿੰਨੀਆਂ ਝੋਟੀਆਂ ਆਪਣੇ ਕੋਲੇ?
ਦੋ ਆ ਵੀਰੇ ਹਰਿਆਣੇ ਦੀਆਂ।
ਦੋ ਆ ਹਰਿਆਣੇ ਦੀਆਂ। ਆਹ ਜਿਹੜੀ ਝੋਟੀ ਪਹਿਲੇ ਨੰਬਰ ਤੇ ਖੜੀ ਆ ਕੰਨੀ ਤੇ, ਇਹਦੇ ਤੋਂ ਸ਼ੁਰੂਆਤ ਕਰੀਏ, ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਪਰਸੋਂ ਸੂਈ ਆ ਵੀਰੇ, 8-9 ਕਿਲੋ ਬੌਲੀ ਆ।
ਠੀਕ ਆ, 8-9 ਕਿਲੋ ਬੌਲੀ ਆ, ਪਰਸੋਂ ਸੂਈ ਆ।
ਹਾਂ ਹਾਂ,
ਅੱਛਾ ਪੀਤੇ ਬਾਈ, ਦੰਦੋਂ ਪਹਿਲਾਂ ਨਾ ਕਿ ਦੂਜੇ ਨਾਲ?
ਇਹ ਬਾਈ ਪਲੂਣ ਕੱਟੀ ਆ, ਦੰਦਾਂ ਚ ਆ, ਚੌਕ ਦੁੰਦੀ ਆ, ਚੌਕ ਦਾ ਇੱਕ ਹੀ ਕੱਢਿਆ ਮਾੜਾ ਜਿਹਾ।
ਹਾਏ ਹਾਏ, ਕੀ ਬਾਤ ਆ ਬਾਈ।
ਹਾਂਜੀ,
ਅੱਛਾ ਤੇ ਦੁੱਧ ਦਾ ਕੀ ਰਿਕਾਰਡ ਰਹਿ ਜਾਊਗਾ ਪੀਤੇ ਬਾਈ ਇਹਦਾ?
ਬਾਈ ਦੁੱਧ ਦੇਊਗੀ ਝੋਟੀ 14 ਕਿਲੋ, 9 ਕਿਲੋ ਬੌਲੀ ਆ ਹੁਣ ਇਹਦੇ ਥੱਲੇ।
ਕਿਆ ਲੇਵਾ ਲੂਵਾ ਵੀ ਬੜਾ ਜ਼ਬਰਦਸਤ ਆ ਹਨਾ ਪੀਤੇ ਬਾਈ।
ਹਾਂਜੀ।
ਬਾਕੀ ਬਾਈ ਸਿੰਗ ਸੁੰਗ ਬਹੁਤ ਕਮਾਲ ਦਾ ਯਾਰ ਹਨਾ, ਵਾਕਿਆ ਸਹੀ ਗੱਲ ਆ, ਬਿਊਟੀ ਦਾ ਬਿਊਟੀ ਆ ਯਾਰ ਬਾਈ ਹਨਾ।
ਹਾਂ, ਹਜੇ ਮਾੜੀ ਨਾ ਭਲਾਂ ਚਾ ਝੋਟੀ।
ਹਾਂ ਭਲਾ ਜੀ, ਉਹ ਫਿਰ ਤਾਂ ਉਹ ਤਾਂ ਸੂ ਕੇ ਹੌਲੀ ਹੌਲੀ ਨਿਕਲ ਜਾਣਾ ਨੇ। ਹਾਂ ਹਾਂ, ਉਹ ਹੌਲੀ ਹੌਲੀ ਸੈੱਟ ਹੋ ਜੂਗੀ, 2-4 ਦਿਨਾਂ ਚ ਹੋ ਜੂਗੀ ਸੈੱਟ, ਇੱਕ ਥਣ ਨੂੰ ਹੀ ਆ ਵੱਧ ਭਲ ਥੋੜੀ ਜਿਹੀ।
ਹਾਂ, ਤਾਜੀ ਸੂਈ ਆ ਨਾ, ਤੋ ਤੋੜ ਦੇ ਤੋੜ ਦੇ, ਹੌਲੀ ਹੌਲੀ ਉਧਰ ਨੂੰ ਤੋੜ ਦੇ। ਹਾਂ ਹਾਂ, ਇੱਕ ਪਹਿਲੀ ਸਾਈਡ ਆ ਮਾੜੀ ਜੀ ਪਾਲਾ, ਔਰਲੇ ਉਹਦਾ ਲਾਏਗੀ।
ਅੱਛਾ ਪੀਤੇ ਬਾਈ, ਲੇਵਾ ਲੂਵਾ ਬੜਾ ਸੋਹਣਾ ਤਿਆਰ ਆ ਯਾਰ ਕੱਟੀ ਥੱਲੇ ਹਨਾ,
ਹਾਂ, ਨਾਲੇ ਕੱਟੀ 9 9:30 ਵਜੇ ਸਾਫ਼ ਕੀਤੀ ਹੈ ਸੁਬਾਹ ਬੌਲੀ ਚ।
ਸਭ ਬੌਲੀ ਚੋਂ ਹੈ।
ਹਾਂ, ਇਹ ਬਈ ਕੱਟਾ।
ਅੱਛਾ ਕੱਟਾ ਦੇਗੀ ਕੱਟੀ ਦੇਗੀ ਬਾਈ? ਕੱਟਾ ਦੇਗੀ। ਅੱਛਾ
ਗੱਬਣ ਦੀ ਵੀਡੀਓ ਵਿਖਾ ਦੂੰ, ਗਾਈਆਂ ਤੁਰਿਆ ਨਹੀਂ ਜਾਂਦਾ ਸੀ ਕੱਟੀ ਤੋਂ।
ਠੀਕ ਆ ਪੀਤੇ ਬਾਈ, ਰੇਟ ਕੀ ਰਹੂਗਾ ਵੀਰੇ?
ਰੇਟ ਤਾਂ ਫੋਨ ਤੇ ਹੀ ਹੋਣਗੇ ਬਈ ਯਾਰ।
ਫੋਨ ਤੇ ਹੀ ਕਰੇਗਾ ਯਾਰ। ਲੋਕ ਕਹਿੰਦੇ ਵੀ ਪੀਤੇ ਬਾਈ ਤੋਂ ਕਰਾ ਦਿਆ ਕਰ ਰੇਟ ਜਾਨਵਰ, ਉਹਨੇ ਜਦੋਂ ਚੰਗਾ ਤੇ ਚੰਗਾ ਰੇਟ ਤਾਂ ਮੰਗਣਾ ਹੀ ਮੰਗਣਾ ਫਿਰ।
ਉਹ ਪਤਾ ਚੱਕਰ ਕੀ ਯਾਰ, ਤੈਨੂੰ ਉਧਰ ਜਾਣਾ ਜੂਣਾ ਪੈਂਦਾ, ਉੱਥੇ ਫਿਰ ਹੋਰ ਹਿਸਾਬ ਨਾਲ ਵੇਖਦੀਆਂ ਧਾਰ ਧਾਰ।
ਹਾਂ, ਤੈਨੂੰ ਇਹ ਦਿੱਕਤ ਆਉਂਦੀ ਆ ਹਨਾ। ਅੱਛਾ ਪੀਤੇ ਬਾਈ, ਆ ਗਈ ਪਹਿਲੇ ਨੰਬਰ ਤੇ। 2 ਨੰਬਰ ਤੇ ਜਿਹੜੀ ਝੋਟੀ ਆ ਬਾਈ?
ਹਾਂ, ਇਹ ਵੀਰੇ ਦੋ ਦੰਦ ਕੱਢਦੀ ਆ ਜੇ, 2 2.25 ਸਾਲ ਹੀ ਉਮਰ ਆ ਕੱਟੀ ਦੀ।
ਅੱਛਾ ਠੀਕ ਆ, ਬੱਚਾ ਹੀ ਆ ਹਜੇ।
ਹਾਂ, ਬੱਚਾ ਜਮਾਂ ਤੇ ਚਵਾਈ ਠੰਡੀ ਸੀਲ, ਭੋਰਾ ਔਲਮ ਨਹੀਂ ਕੀਤੀ ਕਰਮ ਵਾਲੀ ਨੇ।
ਠੀਕ ਆ, ਤੇ ਲੈ ਵੀ ਵੀਰੇ ਤੂੰ ਮਾੜਾ ਜਿਹਾ ਫੁਰਤੀ ਨਾਲ ਖੋਲੀ ਬੰਨੀ ਆ ਮੇਰਾ ਬਾਈ ਬਣ ਕੇ। ਅੱਛਾ ਤੇ ਦਿਨ, ਹਾਂ ਠੀਕ ਹੈ, ਕਿੰਨੇ ਦਿਨ ਇਹ ਲੈਂਦੀ ਆ ਵੀਰੇ ਇਹ?
ਮਾੜੀ ਬਸ ਕੋਈ ਨਹੀਂ, ਹਿੰਮਤ ਨਾਲ ਖੋਲ ਦੇ। ਉਹ ਖੋਲ। ਇਹ ਵੀਰੇ ਸੂਈ ਵੀ ਆ ਤਾਜੀ, 6 ਦਿਨਾਂ ਦੀ ਸੂਈ ਵੀ ਆਵੇ।
ਅੱਛਾ ਸੂਈ ਹੋਈ ਹੈ, ਬੱਚਾ ਬੱਚਾ ਵੀਰੇ ਆ ਮੇਰੇ ਮਗਰ ਖੜਾ ਜਿਹੜਾ, ਕੱਟਾ ਕਿ ਕੱਟੀ ਬਾਈ?
ਹਾਂਜੀ, ਆਵੇ ਖੜਾ। ਹਾਂਜੀ, ਕੱਟਾ ਵੀਰੇ।
ਕੱਟਾ, ਠੀਕ ਆ।
ਹਾਂ ਬਾਈ, 9 ਕਿਲੋ ਹੁਣ ਇਸ ਟਾਈਮ ਤੈਨੂੰ ਚਵਾ ਦੂੰ, ਅੱਜ ਛੇਵਾਂ ਦੇਣਾ ਤੇ ਔਲ ਊਲ ਜਮਾਂ ਹੀ ਨਹੀਂ ਕੀਤੀ, ਹਜੇ ਕੱਢਦੀ ਆ ਦੋਨ ਦੇ।
ਅੱਛਾ ਇਹਦੇ ਥੱਲੇ ਕਿੰਨੀਆਂ ਧਾਰਾਂ ਹੁਣ? ਠੀਕ ਆ ਵੀਰੇ ਯਾਰ, ਕਿਆ ਬਾਤ, ਲੇਵੇ ਲੂਵੇ ਦੀ ਇਹ ਵੀ ਕੱਟੀ ਚੰਗੀ ਹੈ ਹਨਾ।
ਹਾਂ ਹਾਂ, ਮਾਰ ਦੇ ਥੱਲੇ ਵੀਰੇ, ਇੱਕ ਨੰਬਰ ਪੰਪ ਜਿਹਾ ਹੋਇਆ ਥਣ ਲੱਗਾ।
ਤੇ ਚਵਾਈ ਕਿਵੇਂ ਲੱਗੀ ਹੈ ਪੀਤੇ ਬਾਈ? ਠੀਕ ਆ। ਅੱਛਾ ਪੀਤੇ ਤੇ ਬਾਈ ਇਹਦਾ ਰੇਟ ਕੀ ਰਹੂਗਾ?
ਇਹ ਬਾਈ ਗੱਲ ਰੇਟ ਜਿੰਨਾ ਮਰਜ਼ੀ ਕਰਾ ਲਾ, ਪੂਰੇ ਦੀ ਦੇ ਦਾਂਗੇ।
1 ਲੱਖ ਦੀ। ਕਿਆ ਬਾਤ ਆ, ਫਿਰ ਰੱਖੜੀ
ਕੱਟੀ ਦਾ ਗੱਲ ਸੁਣ ਲੈ, ਗਾਂ ਨੂੰ 1.75 1.5 ਲੱਖ ਦੀ ਵਿਕਣ ਵਾਲੀ, ਬੱਚਾ ਹਜੇ ਨਾਲੇ।
ਹਾਂ ਬਰੀਕੀ ਬਹੁਤ ਚੰਗੀ ਆ ਬਾਈ, ਦੁੱਧ ਵੀ 9 ਕਿਲੋ ਤਿਆਰ ਆ ਯਾਰ।
ਹਾਂ, ਦੁੱਧ 12 ਕਿਲੋ ਦੇ ਦੂ ਕੱਟੀ।
ਇਹ ਰਖੜੀ ਦਾ ਧਮਾਕਾ ਕਹਿ ਦਈਏ ਭੈਣਾਂ ਨੂੰ ਹਨਾ। ਹਾਂ ਠੀਕ ਆ। ਅੱਛਾ ਪੀਤੇ ਬਾਈ, ਇਹ ਤਾਂ ਹੋ ਗਈ 2 ਨੰਬਰ ਤੇ, 3 ਨੰਬਰ ਤੇ ਜਿਹੜੀ ਝੋਟੀ ਆ ਯਾਰ।
3 ਨੰਬਰ ਤੇ ਵੀਰੇ ਦੂਜਾ ਸੂਆ ਗੱਭਣ ਝੋਟੀ ਆ।
ਅੱਛਾ ਇਹ ਗੱਭਣ ਆ, ਠੀਕ ਆ।
ਹਾਂ,
ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹਦੇ ਵੀਰੇ ਹਫ਼ਤਾ ਬਾਕੀ ਪਿਆ ਹਜੇ ਕੱਟੀ ਦਾ। ਹਾਂ, ਥੱਲਿਓਂ ਮੜਾ ਨਿਕਲ ਬਣਾ।
ਹਫਤਾ ਬਾਕੀ ਆ। ਪੀਤੇ ਬਾਈ ਇਹ ਵੀ ਬੜੀ ਜ਼ਬਰਦਸਤ ਆ ਯਾਰ ਥੱਲੋਂ ਹਨਾ।
ਬਹੁਤ ਜ਼ਿਆਦਾ ਚੰਗੇ ਆ, 15 ਕਿਲੋ ਦੀ ਓਟ ਤੇ ਦੇ ਦਾਂਗੇ ਗਾਰੰਟੀ ਤੇ ਆਪਾਂ, ਜੇ ਕੋਈ ਹੋਵੇ ਤਾਂ।
ਠੀਕ ਆ ਬਾਈ।
ਹਾਂ,
ਅੱਛਾ ਪੀਤੇ ਬਾਈ, ਓਟ ਕਿਉਂ ਕਹਿ ਦਿੰਦੇ ਵੀ ਓਟ ਕਿਉਂ?
ਵੀ ਦੁੱਧ ਨੂੰ ਗਾਰੰਟੀ ਹੋ ਜਾਂਦੀ ਵੀ ਇੰਨਾ ਦੁੱਧ ਨਾ ਦੇਵੇ, ਆਪਾਂ ਬੈਠੇ ਆ।
ਅੱਛਾ ਵੀ ਮੰਨ ਲਾ ਫਿਰ ਵਾਪਸ ਆ ਜਾਂਦੀ ਆ।
ਹਾਂ ਹਾਂ
ਹਾਂ ਠੀਕ, ਇਹਨੂੰ ਓਟ ਕਹਿ ਦਿੰਦੇ ਆ ਹਨਾ। ਆਹੋ ਇਹ ਮੰਡੀ ਤੇ ਵੀ ਮੈਂ ਵੇਖਿਆ ਬਈ ਓਟ ਤੇ ਲੈ ਜਾ। ਮੈਂ ਯਾਰ ਮੈਂ ਪੁੱਛੂੰਗਾ ਕਿਸੇ ਬੰਦੇ ਨੂੰ, ਇਹ ਓਟ ਉਹਨੂੰ ਕਹਿੰਦੇ ਆ ਹੈ।
ਹਾਂ, ਠੀਕ। ਹਾਂਜੀ
ਠੀਕ ਆ। ਅੱਛਾ ਪੀਤੇ ਬਾਈ, ਇਹ ਦੂਜਾ ਸੂਆ ਵੀ ਝੋਟੀ?
ਹਾਂ ਵੀਰੇ, ਦੂਜਾ ਸੋ ਦੰਦਾਂ ਚਾ ਕੰਨੀ ਵਾਲੇ ਖੜੇ ਆ ਜੇ।
ਅੱਛਾ ਕੰਨੀ ਵਾਲੇ ਖੜੇ ਆ। ਅੱਛਾ ਇਹ ਪੀਤੇ ਬਾਈ ਦਿਨ ਕਿੰਨੇ ਲੈ ਜੂਗੀ ਹਜੇ ਵੀਰੇ?
ਇਹ ਦਿਨ ਵੀਰੇ ਹਫਤਾ ਬਾਕੀ ਰਹਿੰਦਾ ਇਹਦਾ ਹਜੇ। ਊਂ ਠੰਡੀ ਚਾਲੀ ਬਹੁਤ ਆ, ਹੌਲੀ ਹੌਲੀ ਤੋੜਦੀ, ਉਹ ਤੋਂ ਮੋੜ ਲਏਗੀ, ਬਣਾ ਲਾ ਮਗਰੋਂ।
ਹਫਤਾ ਬਾਕੀ ਰਹਿੰਦਾ। ਹਾਂ ਝੋਟੀ ਦੇ ਬਿਊਟੀ ਬੂਟੀ ਵੀ ਬਹੁਤ ਚੰਗੀ ਹੈ ਨਾ, ਇਹ ਤੁਰਦੀ ਭਲਵਾਨਾਂ ਵਾਂਗੂ ਆ ਯਾਰ।
ਬਹੁਤ ਜ਼ਿਆਦਾ ਖਰੀ ਚੱਟੀ ਕੱਟੀ।
ਹਾਂ ਥਣ ਵੇ ਇੱਕ ਪੱਬ ਪੋਚ ਪੋਚ ਕੇ ਰੱਖਦੀ ਤੇ ਹੁਸਨਾਂ ਦੀ ਕਰੂ ਕਮਾਲ ਆ।
ਹਾਂ, ਮਗਰੋਂ ਬਣਾ ਲਈ ਮਾੜੀ। ਐ ਨੂੰ ਲਿਆਈ, ਇੱਥੋਂ ਲੈ ਜੀ ਮੋੜ ਕੇ।
ਆ ਮਿੱਤਰੋ, ਝੋਟੀ ਵੇਖੋ ਇੱਕ ਵਾਰੀ ਆ ਕੇ, ਸੱਚੀ ਗੱਲ ਆ, ਲੇਵੇ ਵੱਲੋਂ ਬੜੀ ਕਮਾਲ ਆ।
ਸਿੰਗਾਂ ਦੀ ਵੀ ਇੱਕ ਨੰਬਰ।
ਹਾਂ ਵੇਖੋ ਬਾਈ, ਕੀ ਬਾਤ ਆ। ਠੀਕ ਆ। ਅੱਛਾ ਪੀਤੇ ਬਾਈ, ਇਹ ਹੋ ਗਿਆ ਆਪਣੀ 3 ਨੰਬਰ ਤੇ ਨਗੀਨਾ ਕਹਿ ਸਕਦੇ ਇਹਨੂੰ ਮੁਰਾ ਦਾ ਯਾਰ, ਹਨਾ?
ਹਾਂ ਹਾਂ, ਇੱਕ ਵਾਲ ਨਹੀਂ ਚਿੱਟਾ।
ਹਾਂ। ਅੱਛਾ ਜਿਹੜੀ ਲੈ ਵੀ ਪੁੱਤ ਨੇੜੇ ਜੇ ਹੋ ਕੇ ਐ ਵਿਖਾ ਦੇ ਜਿਵੇਂ ਨਾ ਐ ਲੱਗਦਾ ਜਿਵੇਂ ਮੰਨ ਲਾ ਕਰਮ ਵਾਲੀ 5-7 ਦਿਨਾਂ ਦੇ ਵਿੱਚ ਤਾਂ ਹਜੇ ਰਿਕਾਰਡ ਹੋਰ ਤੋੜ ਦੂਗੀ ਯਾਰ।
ਭੀੜੀਆਂ ਬੰਨ ਥੋੜੀਆਂ ਜਿਹੀਆਂ, ਹੜ ਖੁੱਲੀਆਂ ਬਾਲੀਆਂ ਬੰਨਦਾ ਲੜਦੀਆਂ।
ਪੀਤੇ ਬਾਈ, ਜਦੋਂ ਨੂੰ ਇਹਨੇ ਤਿਆਰ ਹੋਣਾ ਯਾਰ, ਬਹੁਤ ਜ਼ਬਰਦਸਤ ਲੇਵਾ ਬਣਾ ਜੂਗੀ।
ਇਹ ਤਾਂ ਵੇਂਦਾ ਜੇ ਗਾਈਆਂ ਨੂੰ ਲਟ ਕੇ ਸੂਗੀ।
ਸਹੀ ਆ। ਅੱਛਾ ਜਿਹੜੀ 4 ਨੰਬਰ ਤੇ ਆ ਗਈ ਬਾਈ ਝੋਟੀ ਪੀਤੇ ਬਾਈ, ਇਹ ਸੂਈ ਆ ਬਾਈ?
ਇਹ ਵੀ ਪਲੂਣੀ ਆ ਬਾਈ। ਹਾਂ ਸੂਈ ਆ।
ਅੱਛਾ ਇਹ ਕਿੰਨੇ ਦਿਨਾਂ ਦਾ ਸੂਆ ਬਾਈ? ਖੋਲੀ।
ਇਹਨੂੰ ਸੂਈ ਨੂੰ 10 ਦਿਨ ਹੋ ਗਏ ਤੇ 8 ਕਿਲੋ ਦੁੱਧ ਆ, 7.5 ਦੇ ਥੱਲੇ।
ਠੀਕ ਆ ਬਾਈ, ਇਹਦਾ ਰੇਟ ਵੀ ਦੱਸੇਗਾ ਮੈਨੂੰ ਲੱਗਦਾ ਯਾਰ।
ਹਾਂ,
ਹੈ
ਇਹਦਾ ਰੇਟ ਯਾਰ ਬਾਈ ਆਪਾਂ ਦੇਣ ਲੈਣੀ ਤੈਨੂੰ ਦੱਸੂਗਾ, 76,000 ਦੀ ਝੋਟੀ ਦੇਣੀ ਆ। ਹਾਂ, ਦੋਂਦੀ ਆ, ਚੌਕ ਦੇ ਕੱਢਦੀ ਇਹ ਵੀ।
76,000 ਦੀ। ਠੀਕ, ਦੋਂਦੀ ਆ, ਚੌਕ ਦੇ ਕੱਢਦੀ ਆ।
ਹਾਂ ਹਾਂ, ਦੁੱਧ ਝੋਟੀ 9-10 ਕਿਲੋ ਪਾ ਦੂਗੀ, ਚਵਾਈ ਦੀ ਠੰਡੀ ਸੀਲ ਬਹੁਤ ਐ।
ਹੈ ਕਿਆ ਬਾਤ, ਕੱਟੀ ਥੱਲੇ।
ਇਹਨੂੰ ਲਿਆ ਮੜੀ ਪਿੱਛੇ ਹੋ ਕੇ ਬਣਾ ਦੇ ਬਾਈ।
ਹਾਂ ਲੈ ਵੀ ਐ ਨੂੰ ਲੈ ਕੇ ਆ ਜੱਟਾ, ਇਹਨੂੰ ਐ ਨੂੰ।
ਹਜੇ ਪਰਸੋਂ ਚੌਥੀ ਆਈ ਆ ਆਪਣੇ ਕੋਲੇ, ਕੱਟੀ 4 ਦਿਨ ਸਾਂਭ ਕੇ ਦੁੱਧ ਦੇਣ ਵਾਲੀ ਵਧੀਆ।
ਠੀਕ ਆ, ਖਾ। ਹਾਂ 10 ਕਿਲੋ ਦੁੱਧ ਦੇ ਜੂਗੀ।
ਹਾਂ, ਚੰਗੀ ਸੇਵਾ।
ਕਿੰਨੇ ਦੀ ਦੇਣੀ, ਕਿੰਨੇ ਦੀ ਇਹ?
ਇਹ ਬਾਈ 76,000 ਦੀ ਦੇਣੀ ਆ, ਮੁੱਲ ਲੱਖ ਕਰਾ ਦੇ।
76,000 ਦੀ। ਹੋਰ ਕੋਈ ਮੇਰਾ ਲਾਡ ਪਿਆਰ ਰੱਸਾ ਫੜਾਉਣ ਵਾਲਾ ਡਾਲੇ ਦੇ 75,000 ਦੀ।
ਕੱਟੀ ਮਗਰਾ 1000 ਛੋੜ ਹੀ ਆ ਬਸ।
ਲੈ ਵੀ 76,000 ਦਾ ਯਾਰ ਛੋੜ।
ਨਾਲੇ ਕੱਟੀ ਗਾਂ ਨੂੰ ਲੱਖ ਰੁਪਈਏ ਦੀ ਬਣਨ ਵਾਲੀ ਆ, ਵੇਖ ਲੈ ਬੱਚਾ ਹੀ ਆ ਜੇ ਵੀ।
ਹਾਂ ਕਿਆ, ਹਾਂ ਮੈਂ ਠੀਕ ਹੈ, ਝੋਟੀ ਚੰਗੀ ਆ ਬਾਈ। ਅੱਛਾ ਇਹ ਵੀ ਬੱਲਾ ਚਵਾਈ ਚੁਈ ਕਿਵੇਂ ਆ ਪੀਤੇ ਬਾਈ?
ਇੱਕ ਨੰਬਰ ਬਾਲਟੀ ਰੱਖ ਕੇ ਔਲ ਕਰ ਗਈ ਆਪਾਂ, ਅਗਲੇ ਨੂੰ ਆਉਣ ਜਾਣ ਦਾ ਕਿਰਾਇਆ ਵੀ ਦੇਉਂ ਤੇਲ ਦਾ।
ਠੀਕ ਆ, ਠੀਕ ਆ। ਸੂਆ ਕਿੰਨੇ ਦਿਨਾਂ ਦਾ ਦੱਸਿਆ ਜੀ?
ਸੂਆ ਅੱਜ 10 ਦਿਨਾਂ ਦਾ ਬਾਈ।
ਕਿਆ ਬਾਤ ਆ, ਠੀਕ ਆ।
ਹਾਂ ਹਾਂ, 7.5 8 ਕਿਲੋ ਆ, ਚਾਰੂ ਚੂਰੂ ਬਹੁਤ ਆ।
ਦੁੱਧ 8 ਕਿਲੋ ਆ ਹੈ ਬਸ। ਠੀਕ ਆ ਬਾਈ। ਅੱਛਾ ਇੱਕ ਨੀਲੀ ਰਾਵੀ ਦਾ ਵੀ ਨਗੀਨਾ ਬੰਨੀ ਬੈਠਾ ਬਾਈ, ਇਹ ਸੂਈ ਸਵਾਈ ਆ ਬਾਈ?
ਹਾਂ, ਨੀਲੀ ਰਾਵੀ ਆ ਵੀਰੇ ਬਾਈ, ਤਾਜੀ ਸੂਈ ਆ।
ਕਿੰਨੇ ਦਿਨਾਂ ਦਾ ਸੂਆ ਬਾਈ?
ਇਹਨੂੰ ਸੂਆ ਅੱਜ ਪੰਜਵਾਂ ਛੇਵਾਂ ਦੇਣਾ ਆ।
ਪੰਜਵਾਂ ਤੇ ਛੇਵਾਂ ਦੇਣਾ ਇਹਨੂੰ ਸੂਈ ਨੂੰ ਹੈ।
ਹਾਂ,
ਅੱਛਾ ਇਹਦੇ ਥੱਲੇ 5-6 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
ਇਹਦੇ ਥੱਲੇ ਵੀਰੇ 11, 11.5, 12 ਤੋਂ ਥੱਲੇ ਥੱਲੇ ਆ।
ਠੀਕ ਆ ਬਾਈ।
ਹਾਂ, ਦੂਜਣਾ ਬਾਈ, ਕੰਨੀਆਂ ਵਾਲੇ ਇਹਦੇ ਅਜੇ ਖੜੇ ਆ।
ਅੱਛਾ ਸੂਆ ਦੂਜਾ ਸੂਈ ਆ ਬਾਈ? ਕੰਨੀ ਵਾਲੇ। ਠੀਕ ਬਾਈ, ਸਾਈਡ ਤੇ ਹੋ ਜਾ, ਟੋਕਰਾ ਲੈ ਕੇ।
ਹਾਂ ਮੇਰੇ ਸਾਈਡ ਤੋਂ ਹੀ ਤੂੰ ਆ ਟੋਕਰਾ ਲੈ ਕੇ ਇੱਧਰ ਹੋ ਜਾ ਬਸ।
ਠੀਕ ਆ ਬਾਈ। ਸਿੰਘ ਸੁੰਗ ਬਹੁਤ ਚੰਗਾ ਝੋਟੀ ਦਾ ਯਾਰ।
ਹਾਂ, ਇੱਥੇ ਬਾਈ ਬਹੁਤ ਯਾਰ ਰੀਜਨਲ ਝੋਟੀ ਆ ਅਜੇ
ਅੱਛਾ ਪੀਕ ਲੈਵਲ ਦਾ ਦੁੱਧ ਦਾ ਰਿਕਾਰਡ ਕੀ ਰਿਹਾ ਇਹਦਾ ਬਾਈ?
ਬਾਈ ਯਾਰ ਇਹਨੇ 12 ਕਿਲੋ ਪਲੂਨ ਨੇ ਦਿੱਤਾ।
12 ਕਿਲੋ ਪਲੂਣ ਨੇ।
ਹਾਂ, 2 ਮਿੰਟ
ਠੀਕ ਆ। ਅੱਛਾ ਪੀਤੇ ਬਾਈ, ਅੱਜ ਇਹਦਾ ਰੇਟ ਆ ਜਿਹੜਾ ਕੀ ਰੱਖੀਏ ਯਾਰ?
ਯਾਰ, ਰੇਟ ਤੇ ਤਾਂ ਯਾਰ ਫੋਨ ਤੇ ਹੀ ਹੋ ਜਾਏ ਤਾਂ ਵਧੀਆ ਗੱਲ ਫੋਨ ਤੇ।
ਹੈ ਨੀਲੀ ਰਾਵੀ ਆ, ਦੱਸ ਦੇ ਫਿਰੋਜ਼ਪੁਰ ਏਰੀਆ ਦੀ ਸ਼ਾਨ।
ਇਹ ਦੇਵਾਂਗੇ ਬਈ 1.25 ਦੀ ਝੋਟੀ ਆਪਾਂ।
1,25,000 ਦੀ।
ਦੁੱਧ 14-15 ਪਾਊਗੀ ਗਾਰੰਟੀ ਵਾਲਾ, ਮੜੀ ਨੇੜੇ ਹੋ ਕੇ ਵਿਖਾ ਦੇ ਵਿੱਚੋਂ ਤੋਰੀ।
ਪੱਕੀ ਗੱਲ? ਹਾਏ ਹਾਏ ਹਾਏ, ਨਹੀਂ ਪੱਕੀ ਗੱਲ ਆ ਨਾ? ਇਹਨੇ ਦੀ ਦੇ ਦੇ।
ਹਾਂ ਹਾਂ,
ਛੋੜ ਕਿੰਨੀ ਕਰੇਗਾ
ਬਸ 1500 ਛੋੜ ਕਰ ਦਾਂਗੇ
ਮੇਰੇ ਕਰਕੇ ਅੱਜ ਇਹਦੇ ਵਿੱਚੋਂ? ਕਹਦੇ ਵੀ ਸਾਬੇ ਤੇਰੇ ਕਰਕੇ ਨਹੀਂ ਛੋੜਾ।
ਬਾ ਯਾਰ, 2000 ਛੋੜ ਕਰ ਦਾਂਗੇ।
ਲੈ ਠੀਕ ਆ ਬਈ। ਲੈ ਮਿੱਤਰੋ 2000 ਰੁਪਇਆ ਛੋੜ ਵੀ ਮੰਨ ਲਾ 1,23,000 ਦੀ ਦੇ ਦਿਆਂਗੇ, ਹਨਾ ਬਾਈ?
ਥੱਲੇ ਜੇ ਮਾੜੀ ਮਾਰ। ਹਾਂ, ਵੱਡੀ ਝੋਟੀ ਆ ਨਾਲੇ।
ਠੀਕ, ਹਾਂ ਪੂਰੀ ਜ਼ਬਰਦਸਤ ਆ। ਅੱਛਾ ਬਾਈ, ਇਹ ਹੋ ਗਈ ਆਪਣੀ 4 ਤੇ 5 ਨੰਬਰ ਤੇ ਆ ਗਈ ਨੀਲੀ।
ਉਹ ਪਹਿਲੀ ਦਾ ਚੋਈ ਵੀ ਆ, ਹੁਣੇ ਬੱਚਾ ਖੁੱਲ ਕੇ ਚੌਂਕ ਗਿਆ, ਉਹਨੂੰ ਤਾਂ ਤਾਜੀ ਸੂਈ ਕੱਲ ਆ। ਉਹ ਊਂ ਵਿਖਾ ਦੇ ਆ ਜੇ ਤਾਂ ਔਲ ਊਲ ਕੋਈ ਨਹੀਂ ਕਰਦੀ, ਭਾ ਜਾਇਜ਼ ਆ, ਕੱਟੀ ਦੋਂਦੀ ਉਹ ਆ।
ਅੱਛਾ ਵੈਸੇ ਦੇ ਦੂ ਦਿਆਂਗੇ ਉਹ ਆਪਾਂ। ਉਹ ਕਹਿੰਦਾ ਭਾ ਕੀ ਆ?
ਉਹਦਾ ਭਾ ਬਾਈ ਦੇ ਲੈਣੀ ਉਹਦਾ 80 ਦਾ ਭਾਅ, ਸਨੱਖੀ ਸਨੁੱਖੀ ਬਹੁਤ।
ਲੈ ਉਹਦੇ ਸਿੰਗ ਤਾਂ ਵਿਖਾ ਦਈਏ ਫਿਰ।
ਸਿੰਗ ਵਿਖਾ ਦੇ, ਚੋਈ ਹੁਣੇ ਹਜੇ 20 ਮਿੰਟ ਹੀ ਹੋਇਆ ਬੱਚਾ।
ਹਾਂ ਤਾਂ ਤੋਰ ਨੂੰ ਲੇਵਾ ਵਿਖਾ ਦੇ ਪੁੱਤ ਤੇ ਖੜੀ ਦੇ।
ਖੋਲਣ ਦੀ ਲੋੜ ਹੀ ਨਹੀਂ ਉਹਨੂੰ ਤਾਂ, ਆ ਜਾ। ਉਹ ਵੈੜ ਦਾ ਵੀ ਵਿਖਾ ਦੀ ਯਾਰ, 20 ਕੁ ਦਿਨ ਰਹਿ ਗਏ।
ਹਾਂ ਖੋਲ। ਅੱਛਾ, ਉਹ ਸਾਹੀਵਾਲ ਵੈੜ ਵੀ ਹੈ ਤੇਰੇ ਕੋਲ ਇੱਕ?
ਹਾਂ,
ਅੱਛਾ, ਉਹ ਤੇਰੇ ਘਰੇ ਚੋਈ ਚਾਈ ਆ ਯਾਰ ਬਾਈ?
ਪਲੂਣ ਘਰੇ ਹੀ ਸੂਈ, ਆਪਣੇ ਘਰੇ ਹੀ ਚੋਈ ਸੀਗੀ।
ਕਿੰਨਾ ਦੁੱਧ ਦੇ ਗਈ ਸੀ ਬਾਈ ਉਹ?
ਬਾਈ 12 ਕਿਲੋ ਦਿੱਤਾ ਉਹਨੇ ਪਲੂਣ ਨੇ।
ਅੱਛਾ, ਸਾਹੀਵਾਲ ਨੇ।
ਹਾਂ, ਪੂਰੀ ਠੰਡੀ, ਹੁਣ ਭਲਾ ਐ ਥੱਲੇ ਬਹਿ ਜਾ, ਥਾਪੀ ਮਾਰ ਕੇ ਲੈ, ਇਹਦਾ ਭਾਫ ਵੀ ਨਹੀਂ ਕੱਢਦੀ, ਇੰਨੀ ਕਰਮ ਵਾਲੀ ਠੰਡੀ ਆ।
ਠੰਡੀ ਠੁੰਡੀ ਰਹੀ ਹੈ ਚੋਣ ਨੂੰ ਬਾਈ? ਅੱਛਾ ਅੱਛਾ ਯਾਰ, ਵੀ ਮੰਨ ਲਾ ਸਾਹੀਵਾਲ ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਤਾਂ ਚੀਜ਼ ਆ ਇੱਕ, ਹਨਾ?
ਲੈ ਲੈ ਕੋਈ ਚੋਈ ਜਾਵੇ।
ਇਹ ਮੈਨੂੰ ਪਤਾ ਤੇਰੇ ਕੋਲੇ ਬਹੁਤ ਚਿਰ ਦੀ ਗਾਂ ਇਹ ਤੂੰ ਵੇਚਦਾ ਵੀ ਨਹੀਂ।
ਹਾਂ, ਇਹ ਬੱਚੇ ਅਸੀਂ ਜਦੋਂ ਦੂਜੇ ਮਈਆਂ ਦੇ ਬੱਚੇ ਵੀ ਇਹਨੂੰ ਚੰਗਾ ਦੇਈਦੇ ਆ, ਹਿਲਦੀ ਨਹੀਂ, ਸਾਰੇ ਛੱਡਦੇ ਭਲਾ ਛੀਏ ਦੇ ਛੀਏ ਥੱਤੇ।
ਅੱਛਾ, ਇਹਨੂੰ ਠੀਕ ਹੈ। ਅੱਛਾ, ਇਹ ਮੈਨੂੰ ਅੱਜ ਇਹ ਕੱਚੀ ਆ ਹਜੇ 20 ਦਿਨ, ਇਹ ਤਿਆਰ ਕਰਕੇ ਦੇ ਦੇਗਾ ਕਿ ਹੁਣ ਵੀ ਕੋਈ ਲੈ ਲੇ?
ਹਾਂ, ਜੇ ਹੁਣ ਲੈ ਲੂ ਕੋਈ, ਹੁਣ ਨਹੀਂ ਬਾਬਾ ਤਿਆਰ ਕਰਕੇ ਵੀ ਦੇ ਦਾਂਗੇ ਚਵਾ ਕੇ।
ਹੁਣ ਕਿੰਨੇ ਦੀ ਦੇ ਦੇਗਾ?
ਹੁਣ ਆਪਾਂ ਦੇ ਦਾਂਗੇ 50,000 ਦੀ ਅੱਜ, ਤਿਆਰ ਕਰਕੇ ਦੁੱਧ 12-13 ਕਿਲੋ 14 ਚਵਾ ਕੇ ਫਿਰ 65 ਦੀ ਦੇਵਾਂਗੇ।
ਅੱਜ 50,000 ਦੀ ਦੇ ਦੇਗਾ। ਹਾਂ ਠੀਕ ਆ ਬਈ। ਲੈ ਬਈ ਇੱਕ ਵਾਰੀ ਗੇੜਾ ਕਢਾ ਦੇ ਯਾਰ, ਸਾਹੀਵਾਲ ਦਾ ਬੜਾ ਦਵਾਨਾ ਮੈਂ, ਖੋਲ ਕੇ ਲਈ ਮਾੜੀ ਜੀ ਗਾਂ।
ਕਢਾ ਦੇ ਮਾੜਾ ਜਿਹਾ,
ਲੈ ਵੀ ਮਿੱਤਰੋ, 50,000 ਦੇ ਵਿੱਚ ਤੁਹਾਨੂੰ ਟੌਪ ਦੀ ਗਾਂ ਸਾਹੀਵਾਲ ਮਿਲ ਜੂਗੀ।
ਇਹਨਾਂ ਦੀ ਬਣਾ ਲਈ ਚੰਗਾ, ਟਕਾ ਕੇ ਤਿੰਨਾਂ ਦੀ ਵਧੀਆ ਵੀਡੀਓ।
ਕਿਉਂਕਿ ਬਾਈ ਮੈਂ ਨਾ ਤੁਹਾਨੂੰ ਦੱਸਦਾ ਗੱਲ ਇਹ ਤਾਂ ਵੀ ਬਾਈ ਮੈਨੂੰ ਗਾਂ ਬਹੁਤ ਚਿਰ ਦੀ ਬਾਈ ਦੇ ਘਰੇ ਮੈਂ ਬੰਨੀ ਵੇਖਦਾ ਹੁੰਦਾ ਸੀ, ਤੇ ਮੈਂ ਇਹਨੂੰ ਕਹਿੰਦਾ ਹੁੰਦਾ, ਕਹਿੰਦਾ ਮੈਂ ਬੱਚੇ ਮੱਝ ਦੇ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ ਰੱਖੀ ਹੋਈ ਆ। ਤੇ ਵਾਕਿਆ ਹੀ ਯਾਰ, ਲੈ ਆਹ ਪੁੱਤ ਗਾਂ ਵਿਖਾ ਕੇ ਰਾਂ ਦੀ ਪਿਓਰਟੀ ਵੇਖੋ ਇਹਦੇ ਵਿੱਚ, ਕੁਆਲਿਟੀ ਵੀਰੇ ਰਿੰਗ ਬੰਦ ਕਰ, ਤੇ ਮੰਨ ਲਾ ਕੁਆਲਿਟੀ ਵੇਖੋ ਗਾਂ ਦੇ ਵਿੱਚ ਕਿਰਾਂ ਦੀ ਬਾਈ, ਕਿਆ ਬਾਤ ਹੈ। ਬਣਦੇ ਬਾਈ 50,000 ਚ ਮੇਰੇ ਕਰਕੇ ਛੋਟ ਕਿੰਨੀ ਕਰ ਦੇਂਗਾ ਦੀ ਵੀ ਮੈਂ ਤੈਨੂੰ ਅਗਲਾ ਕਹਿੰਦਾ ਨਹੀਂ ਟੈਂਪੂ ਤੇ ਚੜਾਉਣ ਆਊਗਾ ਸਿੱਧਾ।
ਬਸ 2000 ਛੱਡ ਦੂੰ।
2000, 48,000 ਦੀ, 45,000 ਨਾਲ ਸਰ ਜੂਗਾ,
ਹਾਂ, ਬਹੁਤ ਜ਼ਿਆਦਾ ਚੰਗੀ ਸਰਜੂਆ, ਅੱਜ ਦੀ ਘੜੀ ਦਾ ਆਪਾਂ ਇੰਨੇ ਦੀ ਦੇ ਦਾਂਗੇ ਯਾਰ, 45 ਦੀ ਤਾਂ ਨਹੀਂ ਦੇਣੀ, ਇਹ ਤੋਂ ਵੱਧ ਤਾਂ ਲੱਗੇ ਵੇ, ਕੱਲ ਹੀ ਲਾਉਂਦੇ ਸੀ ਵੇਚਣ ਵਾਲੇ ਬੰਦੇ ਨਾਲੇ ਦਿੱਤੀ ਨਹੀਂ।
45 ਦੀ ਦੇ ਦੇਗਾ? ਦੇ ਦੇ ਯਾਰ, ਐਂ ਕਰ, ਐ ਨਾ ਕਰ ਯਾਰ ਬਾਈ ਬਣ ਕੇ ਮੇਰੇ ਕਰਕੇ।
ਢਿੱਲਾਂ ਢੁੱਲਾਂ ਵੇਖ ਲੈ, ਲੇਵਾ ਬਹੁਤ ਲਾਉਂਦੀ, ਨੇੜੇ ਹੋ ਕੇ ਬਾਈ ਨੂੰ ਕਿ ਭਲਾ ਵਿਖਾ ਦੇ ਥੱਲਿਓਂ।
ਹਾਂ ਫਿਰ ਮੈਨੂੰ ਦੱਸੀ ਮਾੜਾ ਕਿੰਨੇ ਦੀ ਫਿਰ? ਹਾਂ ਨਾ ਨਾ ਯਾਰ, ਐ ਨਾ ਕਰ, 47,000 ਦੀ।
ਬਸ 2 ਛੱਡੂ 50 ਚੋਂ ਯਾਰ, ਹੋਰ 1000 ਛੱਡ ਦੂੰ ਤੇਰੇ ਵਾਸਤੇ ਬਸ।
ਚੱਲ 46 ਦੀ ਹੋ ਗਈ ਯਾਰ, ਨਿਬੜ ਗਿਆ ਕੰਮ।
ਬਸ ਠੀਕ।
ਲੈ ਵੀ ਮਿੱਤਰੋ, 46,000 ਦੀ ਲੈ ਜਾ ਜੇ ਗਾਂ। ਠੀਕ ਆ ਪੀਤੇ ਬਾਈ, ਨੰਬਰ ਦਈ ਕਰਾਂ ਦੀ ਮੈਨੂੰ
99151 99087, 99151 99087,
ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਆ, ਮੈਂ ਬੰਦ ਕਰਦੀ। 99151, ਹਾਂ, 99087।
51 99087।
ਲੈ ਵੀ ਮਿੱਤਰੋ, ਬਾਘੇ ਪੁਰਾਣੇ ਜ਼ਿਲ੍ਹੇ, ਸੌਰੀ ਮੋਗੇ ਜ਼ਿਲ੍ਹੇ ਦਾ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਜਿਹਾ ਪਿੰਡ ਆ ਕਾਲੇ ਕੇ, ਤੇ ਕਾਲੇ ਕੇ ਪਿੰਡ ਦੇ ਵਿੱਚ ਤੁਹਾਨੂੰ ਨਗੀਨੇ ਵਿਖਾਇਆ ਮਿੱਤਰੋ 6 ਤੋਂ 7, ਤੇ ਜਿਵੇਂ ਲੈਣੀ ਆ ਸਾਹੀਵਾਲ ਗਾਂ, ਕਿਤੇ ਇਹ ਨਾ ਸੋਚਿਓ ਹੋਰ ਕਿਤੋਂ ਮਿਲ ਜੂਗੀ ਸਸਤੀ, ਇਦੋਂ ਮਾਰ ਨਾ ਲਿਆ ਜੇ ਮੱਤ, ਕਿਉਂਕਿ ਬਾਈ 47,000 ਨਹੀਂ 46,000 ਦੇ ਵਿੱਚ ਤੁਹਾਡੇ ਘਰੇ ਜਾਣੀ ਆ, ਤੇ ਫਿਰ ਤੁਸੀਂ ਵੇਚਣੀ ਆ 70,000 ਦੀ, ਇਹ ਵੀ ਮੈਨੂੰ ਪੱਕਾ ਵਾ ਪਤਾ, ਕਿਉਂਕਿ ਸਾਹੀਵਾਲ ਮਿਲਦੀ ਘੱਟ ਆ, ਠੰਡੀ ਸੀਲ ਆ, ਬਾਕੀ ਰੰਗ ਬਹੁਤ ਕਮਾਲ ਆ, ਗਾਂ ਪਲੀ ਸੰਭੀ ਬਹੁਤ ਆ।
ਇਹਨਾਂ ਦੇ ਮਗਰ ਮਾੜਾ ਖੜ ਜਾ।
ਧੰਨਵਾਦ।